ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਧ ਸੁਆਮੀ ਸੰਦਾਰ। ਜੇ ਵੱਡਾ ਸੇਠ ਹੈ, ਰਾਜ ਭਾਗ ਹੈ, ਅੰਦਰ ਹਿਰਦੇ 'ਚ ਗਰੀਬੀ ਹੈ, ਨਿਮਰਤਾ ਹੈ, ਉਹਨੂੰ ਵੀ ਥਾਂ ਮਿਲਦਾ ਹੈ। ਦੁਨੀਆ ਅੰਦਰ ਅਮੀਰ ਨਵਾਜ਼ ਤੁਹਾਨੂੰ ਬਹੁਤ ਮਿਲਣਗੇ, ਗੁਰੂ ਗਰੀਬ ਨਵਾਜ ਇਹ ਗੁਰੂ ਨਾਨਕ ਸਾਹਿਬ ਦਾ ਘਰ ਹੈ। ਸਾਧ ਸੰਗਤ ਜੀ, ਇਹ ਸਤਿਗੁਰੂ ਸੱਚੇ ਪਾਤਸ਼ਾਹ ਹਨ। ਪਾਤਸ਼ਾਹ ਤੇ ਬਥੇਰੇ ਹੋਏ ਹੈ, ਪਾਤਸ਼ਾਹ, ਬਾਦਸ਼ਾਹ, ਰਾਜੇ, ਮਹਾਰਾਜੇ, ਪਰ ਕੇਵਲ ਸੱਚੇ ਪਾਤਸ਼ਾਹ ਸਤਿਗੁਰੂ ਹੀ ਹਨ। ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਬਾਰੇ ਮੇਰੇ ਸਾਹਿਬ ਕਹਿੰਦੇ ਨੇ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਉਹ ਸਤਿਗੁਰੂ ਸੱਜਣ, ਉਹ ਸੱਚੇ ਪਾਤਸ਼ਾਹ ਦਾ ਪੱਲਾ ਫੜੋ ਪਿਆਰਿਓ, ਜੋ ਇੱਥੇ ਵੀ ਸਹਾਈ ਨੇ, ਅੱਗੇ ਵੀ ਸਹਾਈ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਬਾਣੀ ਵਿੱਚ ਫਰਮਾਨ ਕਰਦੇ ਨੇ, ਗੁਰੂ ਸਾਹਿਬ ਦੀ ਸਿਫਤ ਸਲਾਹ ਕਰਦੇ ਹੋਇਆਂ, ਸਤਿਗੁਰ ਸੱਚਾ ਪਾਤਸ਼ਾਹ ਕੂੜੇ ਬਾਦਸ਼ਾਹ ਗਿਣਿਆ।